ਸਰਕਾਰਾਂ ਨੂੰ ਆਪਾਂ ਕਹਿ ਰਹੇ ਹਾਂ, ਪੰਜਾਬ ਸਰਕਾਰ ਨੂੰ ਕਹਿ ਰਹੇ ਹਾਂ ਕਿ ਭਾਈ ਇਹ ਕੰਮ ਨਹੀਂ ਕਰ ਰਹੇ ਇੱਥੇ, ਉਹਨਾਂ ਦੀ ਵਿਚਾਰਿਆਂ ਦੀ ਨਿਗਾਹ ਵੀ ਗਾਂਹ ਹੁੰਦੀ ਹੈ ਅੱਗੇ ਵੀ ਕੋਈ ਸਾਨੂੰ ਅਗਲੇ ਪਾਸਿਓਂ ਮੁੜ ਕੇ ਆਵੇ ਤੇ ਅਸੀਂ ਗਾਂਹ ਇੱਧਰ ਲਾਈਏ। ਮੈਂ ਸੁਣਿਆ ਕਿ ਕੋਈ ਪੈਕੇਜ ਇਹਨਾਂ ਨੇ ਮੰਗਿਆ ਸੀ ਉਧਰਲੇ ਪਾਸੇ ਵੀ, ਇਹਨਾਂ ਨੂੰ ਨਾ ਨੁੱਕਰੀ ਹੋ ਗਈ।
ਦੇਖੋ, ਪਹਿਲੀ ਗੱਲ ਤੇ ਇਹ ਆ ਕਿ ਫਕੀਰ ਦੇ ਕੋਲ ਇੱਕ ਕਾਸਾ ਹੁੰਦਾ।
ਜੀ।
ਕਾਸਾ ਵੇਖਿਆ ਨਾ ਤੁਸੀਂ? ਗਾਣਿਆਂ 'ਚ ਵੀ ਕਿਹਾ।
ਜੀ ਜੀ।
ਫਕੀਰ ਦੇ ਕੋਲ ਇੱਕ ਕਾਸਾ ਹੁੰਦਾ, ਉਹ ਖਾਲੀ ਹੁੰਦਾ ਤਾਂ ਹੀ ਉਹ ਆਉਂਦਾ ਹੈ ਨਾ ਦਰ ਤੇ ਆਉਂਦਾ ਹੈ।
ਜੀ, ਬਿਲਕੁਲ।
ਪਰ ਗੌਰ ਨਾਲ ਵੇਖੋਗੇ ਤੇ ਉਹ ਕਾਸਾ ਖਾਲੀ ਨਹੀਂ ਹੁੰਦਾ। ਗੌਰ ਨਾਲ ਵੇਖੋ, ਉਹਦੇ 'ਚ ਇੱਕ ਚੀਜ਼ ਹੁੰਦੀ ਹੈ, ਪਤਾ ਕੀ? ਉਮੀਦ।
ਉਮੀਦ ਜੀ।
ਸਾਡਾ ਹਾਲ ਉਹੀ ਹੈ ਕਿ ਕਾਸਾ ਖਾਲੀ ਆ ਤੇ ਲੈ ਕੇ ਪਹੁੰਚੇ ਆ ਦਰ ਤੇ ਕਿਤੇ ਕੇਂਦਰ ਦੇ ਕਿ ਸਰ ਇਹਦੇ 'ਚ ਕੁਛ ਪਾ ਦਿਓ।
ਪਰ ਉਮੀਦਾਂ ਨੇ। ਜੀ।
ਉਹ ਕਹਿੰਦੇ ਕਿ ਨਹੀਂ, ਮੁੜ ਜਾ ਪਿੱਛੇ, ਮੁੜ ਜਾ ਪਿੱਛੇ। ਤਾਂ ਗੱਲ ਇਹ ਆ ਕਿ ਬਈ ਹੁਣ ਜਦੋਂ ਸਾਡੇ ਹਾਲਾਤ ਹੀ ਇਸ ਤਰ੍ਹਾਂ ਦੇ ਹੋ ਗਏ ਆ, ਫਟੀਚਰ ਹਾਲਾਤ ਆ,
ਜੀ।
ਜਦੋਂ ਸਾਡੀ ਰਾਜਨੀਤੀ ਇਸ ਤਰ੍ਹਾਂ ਦੀ ਆ, ਇੱਕ ਪਾਸੇ ਤੇ ਉਹ ਕਹਿਣਗੇ ਬੁਰਾ ਖਜ਼ਾਨਾ ਭਰਪੂਰ ਹੈ, ਖਜ਼ਾਨੇ ਵੀ ਕਦੇ ਖਾਲੀ ਹੋਏ ਨੇ, ਤੇ ਦੂਜੇ ਪਾਸੇ ਕਾਸਾ ਫੜੀ ਫਿਰਦੇ। ਜਦੋਂ ਰਾਜਨੀਤੀ ਹੀ ਤੁਹਾਡੀ ਦੋਗਲੀ ਆ,
ਜੀ। ਬਿਲਕੁਲ ਬਿਲਕੁਲ।
ਜਦੋਂ ਤੁਸੀਂ ਇਸ ਚੀਜ਼ ਨੂੰ ਇੰਨੇ ਦੋਗਲੇਪਣ ਚ ਲਿਜਾਂਦੇ ਹੋ, ਫਿਰ ਕੀ, ਜਿਹੋ ਜਿਹੀ ਨੀਤ ਉਹੋ ਜਿਹੀ ਮੁਰਾਦ, ਜਿਹੋ ਜਿਹਾ ਮੂੰਹ ਉਹੋ ਜਿਹੀ ਚਪੇੜ, ਜਿਹੋ ਜਿਹੇ ਆਲੇ ਉਹੋ ਜਿਹੇ ਕੁੱਜੇ।
ਜੀ, ਬਿਲਕੁਲ। ਸਹੀ ਗੱਲ ਹੈ, ਸਹੀ ਗੱਲ
ਗੱਲ ਇਹ ਆ ਕਿ ਹੁਣ ਤੁਸੀਂ ਉੱਥੇ ਗਏ ਜੇ
ਜੀ
ਵੀ ਹਾਂ ਸਾਨੂੰ ਦਿਓ ਕੁਛ, ਆਰਥਿਕ ਪੈਕੇਜ ਮੰਗਿਆ ਸੀ, ਤੁਹਾਨੂੰ ਯਾਦ ਹੋਣਾ ਚੀਮਾ ਸਾਹਿਬ ਨੇ ਬਹੁਤ ਸਟਰੋਂਗਲੀ ਆਪਦੀ ਗੱਲ ਰੱਖੀ ਆ, ਮੈਂ ਉਹਨਾਂ ਨੂੰ ਤਾਰੀਫ ਵੀ ਦਿੰਦਾ, ਬਹੁਤ ਸਟਰੋਂਗਲੀ ਉਹਨਾਂ ਦੇ ਜਿਹੜੇ ਗਰਾਊਂਡਸ ਨੇ ਉਹ ਬਹੁਤ ਬਹੁਤ ਹੀ ਵਧੀਆ ਨੇ, ਪਰ ਦੋਗਲੀ ਰਾਜਨੀਤੀ ਤੋਂ ਥੋੜ੍ਹੀ ਕਹਿ ਲਓ ਕਿ ਨਾ ਮਤਲਬ ਕਿ ਘਿਣ ਆਉਂਦੀ ਆ ਕਿ ਦੋਗਲੀ ਰਾਜਨੀਤੀ ਨਹੀਂ ਚਾਹੀਦੀ।
ਜੀ। ਜੀ। ਜੀ।
ਇੱਕ ਪਾਸੇ ਹੋ ਕਿ ਸਾਨੂੰ ਜ਼ਰੂਰਤ ਹੈ ਤੇ ਪੰਜਾਬ ਨੂੰ ਲਾਮਬੰਦ ਕਰੋ ਕਿ ਸਾਰੇ ਬਈ ਇਹਦੇ ਹੱਕ 'ਚ ਖਲੋਵੋ, ਨਹੀਂ ਤੇ ਜਲੂਸ ਨਿਕਲ ਜਾਏਗਾ।
ਬਿਲਕੁਲ।
ਹੁਣ ਚੱਬੇਵਾਲ ਸਾਹਿਬ ਨੇ ਉੱਥੇ ਸਵਾਲ ਪੁੱਛ ਲਿਆ ਕਿ ਉਹ ਜਿਵੇਂ ਨਾ ਕਿਵੇਂ ਕੀ ਖਿਆਲ ਹੈ, ਉਵੇਂ ਦਿੱਲੀ ਨੂੰ ਪੁੱਛ ਲਿਆ ਕਿ ਹਾਂ ਕਿਵੇਂ ਕੀ ਖਿਆਲ ਹੈ,
ਜੀ ਜੀ।
ਭਰਨਾ ਕਾਸਾ ਕਿ ਕਿੱਦਾਂ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ, ਉਹਨਾਂ ਆਖਿਆ ਕਿ ਵੀਰੇ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਨਹੀਂ ਹੈ, ਜੋ ਸਕੀਮਾਂ ਵਗੈਰਾ ਜੋ ਰੂਟੀਨ 'ਚ ਚੱਲਦੀਆਂ ਉਹ ਸਾਰਾ ਕੁਝ ਤੇ ਚੱਲਦਾ ਰਹੂਗਾ, ਪਰੰਤੂ ਕੋਈ ਵਿਸ਼ੇਸ਼ ਪੈਕੇਜ ਪੰਜਾਬ ਨੂੰ ਦਈਏ ਇਹੋ ਜਿਹਾ ਤੇ ਇਰਾਦਾ ਸਾਡਾ ਹੈ ਨਹੀਂ ਕੁਝ ਵੀ।
ਜੀ। ਜੀ।
ਬਸ ਕੀ ਆ, ਇਹਦਾ ਮਤਲਬ ਇਹ ਆ ਕਿ ਕਾਸਾ ਜਿਹੜਾ ਹੈ ਉਹਦੇ 'ਚ ਇਕੱਲੀ ਉਮੀਦ ਹੀ ਰਹਿ ਗਈ। ਉਮੀਦ ਵੀ ਗਰੀਬ ਹੀ ਆ, ਉਮੀਦ ਵੀ ਕੋਈ ਬਹੁਤੀ ਅਮੀਰ ਨਹੀਂ ਹੈਗੀ।
ਬਿਲਕੁਲ ਬਿਲਕੁਲ।
ਤਾਂ ਮਤਲਬ ਕਿ ਇਹਨਾਂ ਨੇ ਜੋ ਆਧਾਰ ਬਣਾਇਆ ਸੀ ਉਹ ਠੀਕ ਆ, ਵਾਜਬ ਆ, ਗਲਤ ਨਹੀਂ ਸੀਗਾ, ਪਰ ਉਥੋਂ ਕੋਈ ਕੁਝ ਵੀ ਹੰਗਾਰਾ ਨਹੀਂ ਮਿਲਿਆ।
ਜੀ।
ਪਰ ਮੇਰਾ ਮੰਨਣਾ ਕਿ ਇਸ ਮਾਮਲੇ 'ਚ ਮੈਂ ਮਾਨ ਸਰਕਾਰ ਦੇ ਨਾਲ ਖਲੋਤਾ, ਦੋਗਲੀ ਰਾਜਨੀਤੀ ਦੇ ਨਹੀਂ।
ਜੀ।
ਇਸ ਮਾਮਲੇ 'ਚ ਮੈਂ ਮਾਨ ਸਰਕਾਰ ਦੇ ਨਾਲ ਖਲੋਤਾ ਕਿ ਪੰਜਾਬ ਨੇ ਯਾਰ ਇੱਕ ਤੇ ਇਨਸਰਜੈਂਸੀ ਦਾ ਦੌਰ ਬਹੁਤ ਲੰਬਾ ਆਇਆ ਸਾਨੂੰ ਉਹ ਚੀਜ਼ ਜਿਹੜੀ ਆ ਇੱਕ ਸਦੀ ਪਿੱਛੇ ਲੈ ਗਈ ਲਗਭਗ।
ਜੀ, ਬਿਲਕੁਲ।
ਸਾਡਾ ਉਦਯੋਗ ਖਤਮ ਹੋਇਆ। ਸਾਡੀ ਸਭ ਤੋਂ ਜ਼ਿਆਦਾ ਇਹ ਆ ਕਿ 4-5 ਜ਼ਿਲ੍ਹੇ ਜਿਹੜੇ ਸਾਡੇ ਉਹ ਬਾਰਡਰ ਏਰੀਏ 'ਚ ਆ ਜਾਂਦੇ ਨੇ, ਮਤਲਬ ਕਿ ਸਾਨੂੰ ਹਰ ਪਾਸੇ ਮਾਰ ਪੈ ਰਹੀ ਆ।
ਹੂੰ ਜੀ।
ਹਰੀ ਕ੍ਰਾਂਤੀ ਨੇ ਤਦ ਸਾਡਾ ਨੁਕਸਾਨ ਕੀਤਾ ਕਿ ਸਾਨੂੰ ਜ਼ਰੂਰਤ ਤੇ ਹੈ ਕਿ ਆਰਥਿਕ ਠੁੰਮਣਾ ਮਿਲ ਜਾਵੇ, ਪਰ ਜੇ ਇਸ ਤਰ੍ਹਾਂ ਦੀਆਂ ਕੱਲੀਆਂ ਫਾਰਮੈਲਿਟੀਆਂ ਕਰੋਗੇ ਇਸ ਤਰ੍ਹਾਂ ਨਹੀਂ ਹੈ।
ਹੂੰ
ਤਾਂ ਲਾਮਬੰਦੀ ਕੀਤੀ ਜਾਵੇ, ਕਿਸੇ ਨਾ ਕਿਸੇ ਥਾਂ ਤੇ ਆਪਣੀ ਤਾਕਤ ਵਿਖਾ ਕੇ ਤੇ ਇਹ ਚੀਜ਼ ਜਿਹੜੀ ਉਹ ਲਈ ਜਾਣੀ ਚਾਹੀਦੀ ਹੈ।
ਜੀ। ਹੂੰ
ਦੇਸ਼ ਨੂੰ ਦੱਸਣਾ ਚਾਹੀਦਾ ਸਭ ਤੋਂ ਪਹਿਲਾਂ ਕਿ ਸਾਡਾ ਨੁਕਸਾਨ ਕਿੱਥੇ ਕਿੱਥੇ ਹੋਇਆ, ਕਿੱਥੇ ਕਿੱਥੇ ਹੋ ਰਿਹਾ, ਤਾਂ ਕਿ ਕੋਈ ਇਤਰਾਜ਼ ਵੀ ਨਾ ਕਰੇ ਕਿ ਇਹਨਾਂ ਨੂੰ ਦੇ ਰਹੇ ਹੋ, ਪਤਾ ਹੋਵੇ ਕਿ ਕਿਉਂ ਦੇ ਰਹੇ ਹੋ।
ਜੀ, ਬਿਲਕੁਲ ਬਿਲਕੁਲ। ਜੀ। ਹੂੰ ਬਿਲਕੁਲ।
ਤੇ ਜਾਂ ਫਿਰ ਸੁੱਖ ਸੁੱਖੋ ਕਿ ਮਨਮੋਹਨ ਸਿੰਘ ਵਰਗਾ ਕੋਈ ਆ ਜਾਵੇ, ਉਹ ਦੁਬਾਰਾ ਸਰਦਾਰ ਆ ਜਾਵੇ, ਸ਼ਾਇਦ ਸੁਣੀ ਜਾਵੇ।
ਹੂੰ
ਨਹੀਂ ਤੇ ਕਾਸਾ ਇਹ ਖਾਲੀ ਦਾ ਖਾਲ੍ਹੀ ਰਹਿਣਾ ਜੇ।
ਜੀ।
ਇਹ ਕਾਸੇ, ਇਸ ਕਾਸੇ 'ਚ ਤੇ ਚਾਰ ਪਤਾਸੇ ਵੀ ਨਹੀਂ ਉਹਨਾਂ ਪਾਉਣੇ।
ਪਰ ਸਹੀ ਗੱਲ ਹੈ, ਪਰ ਤੁਹਾਡੇ ਵਾਲੀ ਗੱਲ ਜਿਹੜੀ ਹੈ ਉਹ ਬਿਲਕੁਲ ਜਾਇਜ਼ ਲੱਗਦੀ ਹੈ ਵੀ ਜੇ ਆਪਾਂ ਦੋਗਲੀ ਰਾਜਨੀਤੀ ਤੋਂ ਪਾਸੇ ਹਟ ਕੇ ਸੋਚੀਏ ਤਾਂ ਪੰਜਾਬ ਨੂੰ ਲੋੜ ਅਸਲੋਂ ਹੈ, ਲੋੜ ਹੈ, ਬਿਲਕੁਲ।
ਲੋੜ ਹੈ। ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ, ਮਾਨ ਸਾਹਿਬ ਹੈ ਚਾਹੇ ਚੀਮਾ ਸਾਹਿਬ ਹੈ, ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ, ਲੋੜ ਹੈ, ਕਿਉਂਕਿ ਡੁੱਬ ਜਾਏਗਾ ਪੰਜਾਬ, ਆਰਥਿਕ ਤੌਰ ਤੇ ਡੁੱਬ ਜਾਏਗਾ ਜੇਕਰ ਤੁਸੀਂ ਇਸ ਨੂੰ ਕੁਝ ਪੈਸਾ ਇੰਜੈਕਟ ਨਹੀਂ ਕਰੋਗੇ।
ਜੀ। ਹੂੰ ਜੀ।
ਬੈਂਕ ਦੇਖੋ ਜ਼ਰੂਰ, ਬੈਂਕਿੰਗ ਸਿਸਟਮ ਕਿੱਦਾਂ ਬਚਦਾ ਹੈ, ਬੈਂਕ ਕੋਲੈਪਸ ਨਾ ਕਰਨ।
ਹੂੰ ਜੀ।
ਹੋਰ ਨਹੀਂ, ਮੈਂ ਤੁਹਾਨੂੰ ਮੋਦੀ ਸਰਕਾਰ ਦੀ ਦੱਸ ਦਿੰਦਾ ਕਿ ਮੋਦੀ ਸਰਕਾਰ ਦੀ ਅੱਜ ਤੋਂ ਜੇ ਤੁਸੀਂ ਚਲੇ ਜਾਓਗੇ ਪਿੱਛੇ, ਜਿਹੜਾ ਪਹਿਲਾ ਇਹਨਾਂ ਦਾ ਟੈਨਿਓਰ ਸੀਗਾ, ਜਦੋਂ ਬੈਂਕ ਡੁੱਬਣੇ ਸਟਾਰਟ ਹੋ ਗਿਆ ਸੀ, ਉਸ ਵੇਲੇ ਇਹਨਾਂ ਨੇ ਨਗਦ ਰਕਮ ਇੰਜੈਕਟ ਕੀਤੀ ਸੀਗੀ, ਕੈਸ਼ ਇੰਜੈਕਟ ਕੀਤਾ ਸੀਗਾ।
ਜੀ ਹੂੰ ਹੂੰ ਜੀ।
ਇੰਜੈਕਟ ਤੋਂ ਸਮਝਦੇ ਹੋ ਨਾ ਕਿ ਜਿਵੇਂ ਜਿਵੇਂ ਹੁਣ ਮੰਨ ਲਓ ਖੂਨ ਦੀ ਕਮੀ ਹੋ ਗਈ ਆ, ਲਹੂ ਵਗ ਗਿਆ, ਬੰਦਾ ਨਿਢਾਲ ਪਿਆ, ਤਾਂ ਆਪਾਂ ਲਹੂ ਉਹਦੇ ਸਿੱਧਾ ਸਰੀਰ 'ਚ ਹੀ ਭੇਜਦੇ ਆ ਨਾ, ਤਾਂ ਇਹੀ ਇੰਜੈਕਟ ਕਰਦੇ ਆ।
ਸਮਝ ਗਏ, ਸਮਝ ਗਏ। ਐਡ ਕਰ ਲਈਏ ਕਿ ਜਿਵੇਂ ਕਿ ਕਹਿੰਦੇ ਆਪਾਂ ਇੱਕ ਤਰ੍ਹਾਂ। ਜੀ ਜੀ ਹੂੰ ਜੀ, ਇੰਜੈਕਟ ਕਰਦੇ ਆ ਕਹਿ ਲਓ ਜੀ।
ਤਾਂ ਉਹ ਚੀਜ਼ ਇਹ ਆ ਕਿ ਸਾਨੂੰ ਵੀ ਫੌਰੀ ਤੌਰ ਤੇ ਇੱਕ ਟੀਕੇ ਦੀ ਜ਼ਰੂਰਤ ਹੈਗੀ ਆ, ਪਰ ਉਹ ਲੱਗਦਾ ਕਿ ਨਹੀਂ ਲੱਗਦਾ ਉਹ ਤੇ ਪਤਾ ਨਹੀਂ ਹੈ।
ਹੂੰ ਜੀ ਜੀ ਜੀ। ਮਨਦੀਪ ਸਿੰਘ ਬੱਬੂ ਜੀ ਕਹਿ ਰਹੇ ਨੇ ਕਿ ਪਾਪੂਲੇਸ਼ਨ ਕੰਟਰੋਲ ਤੇ ਅਨਾਜ 'ਚ ਆਤਮ ਨਿਰਭਰ ਬਣਾਉਣ ਵਾਲੇ ਰਾਜਾਂ ਨੂੰ ਵਿਸ਼ੇਸ਼ ਦਰਜਾ ਕਹਿੰਦੇ ਮਿਲਣਾ ਚਾਹੀਦਾ ਹੈ।
ਹਾਂ, ਇਹ ਤਾਂ ਬਹੁਤ ਸਾਰੇ ਲੋਕ ਸਹਿਮਤ ਹੋਣਗੇ ਇਸ ਚੀਜ਼ ਦੇ ਨਾਲ।
ਜੀ।
ਚਲੋ ਮਾਨ ਸਰਕਾਰ ਜਾਂ ਮਾਨ ਸਰਕਾਰ ਦੀਆਂ ਨੀਤੀਆਂ ਫੈਸਲਿਆਂ ਨਾਲ ਉਹ ਸਹਿਮਤ ਅਸਹਿਮਤ ਹੋਣ, ਉਹ ਇੱਕ ਵੱਖਰੀ ਗੱਲ ਆ, ਪਰ ਇਸ ਮਾਮਲੇ ਦੇ ਵਿੱਚ ਤੇ ਸਾਰੇ ਹੀ ਸਹਿਮਤ ਹੋਣਗੇ ਕਿ ਬਹੁਤ ਐਸੀਆਂ ਗੱਲਾਂ ਹੈਗੀਆਂ ਜਿਹਦੇ ਆਧਾਰ ਤੇ ਪੰਜਾਬ ਨੂੰ ਆਰਥਿਕ ਪੈਕੇਜ ਦੀ ਲੋੜ ਬਣਦੀ ਹੈ।
ਹੂੰ ਹੂੰ ਜੀ ਜੀ। ਮਿੰਟੂ ਜੀ, ਕਮੈਂਟ ਕਾਫੀ ਨੇ ਪਰ ਆਪਣੇ ਕੋਲ ਇੱਕ ਅਹਿਮ ਖਬਰ ਵੀ ਹੈ, ਪਹਿਲਾਂ ਆਪਾਂ ਉਹ ਖਬਰ ਕਰ ਲਈਏ। ਮਿੰਟੂ ਜੀ, ਕੱਲ
ਨਹੀਂ ਨਹੀਂ, ਕਮੈਂਟ ਵੀ ਲੈ ਲਓ, ਕੋਈ ਗੱਲ ਨਹੀਂ ਹੈ, ਕਰ ਦਿਆਂਗੇ। ਖਬਰ ਤਾਂ ਦੇਖੋ ਗੱਲ ਇਹ ਆ ਕਿ ਇਹ ਘੋੜੇ ਦੀ ਲਗਾਮ ਆਪਣੇ ਹੱਥ ਹੀ ਹੈ, ਠੀਕ ਹੈ, ਜੇ ਅੱਡੀ ਲਾ ਕੇ ਭਜਾ ਲਓ ਤੇ ਭਾਵੇਂ ਲਗਾਮ ਖਿੱਚ ਕੇ ਹੌਲੀ ਕਰ ਲਓ।
ਜੀ। ਹੂੰ ਹੂੰ ਜੀ। ਪਿੱਛੇ ਇੱਕ ਦੋਸਤ ਕਹਿ ਰਹੇ ਸੀਗੇ ਕਿ ਪੰਜਾਬ ਨੂੰ ਪੈਕੇਜ ਦੀ ਕੀ ਲੋੜ ਹੈ, ਕਹਿੰਦੇ ਕੇਜਰੀਵਾਲ ਸਾਹਿਬ ਕਹਿੰਦੇ ਕਿ ਬਹੁਤ ਪੈਸਾ ਹੈਗਾ ਆਪਣੇ ਕੋਲ। ਮਨਜੀਤ ਸਿੰਘ ਮੁਆਰ ਜੀ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਆਪਣੇ ਖਰਚੇ ਵੀ ਘਟਾਏ ਤਾਂ ਵੀ ਕਾਸਾ ਭਰ ਸਕਦਾ ਹੈ।
ਨਹੀਂ, ਦੇਖੋ, ਖਰਚੇ ਘਟਾਉਣ ਨਾਲ ਮੈਂ ਸਹਿਮਤ ਹਾਂ ਕਿ ਜਿਹੜੀਆਂ ਵਾਹਿਯਾਤ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਚਲੋ ਖਤਮ ਕਰੋ, ਜਾਂ ਫਿਰ ਸਬਸਿਡੀ ਰਿਫਾਰਮਸ ਤੁਹਾਡੇ ਕੋਲ ਬਚਦੇ ਆ।
ਜੀ। ਹੂੰ।
ਉਹ ਗੱਲਾਂ ਇਹ ਆ ਕਿ ਠੀਕ ਆ, ਆਪਾਂ ਨੂੰ ਲੱਗਦਾ ਜਿਵੇਂ ਹੁਣ ਮੈਂ ਬੜੇ ਲੰਬੇ ਸਮੇਂ ਤੋਂ ਇੱਕ ਗੱਲ ਚੁੱਕਦਾ ਕਿ 15,000 ਟੈਲੀਫੋਨ ਖਰਚਾ ਵਿਧਾਇਕ ਦਾ ਕਿਉਂ, ਉਹਦਾ ਐਵੇਂ ਸੈਰਾਂ ਦਾ ਭੱਤਾ ਕਿਉਂ, ਉਹਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਅਨਲਿਮਟਿਡ ਮੈਡੀਕਲ ਕਿਉਂ, ਠੀਕ ਹੈ ਨਾ ਜੀ।
ਜੀ। ਹੂੰ। ਜੀ।
ਸੋ ਇਹ ਚੀਜ਼ਾਂ ਹੈਗੀਆਂ ਨੇ, ਇਹਦੇ ਵਿੱਚ ਰਿਫਾਰਮਸ ਦੀ ਜ਼ਰੂਰਤ ਆ।
ਹੂੰ।
ਪਰ ਇਹਦੇ ਨਾਲ ਵੀ ਕਹਿ ਲਓ ਕਿ ਇੱਦਾਂ ਆ ਕਿ ਜਿੱਦਾਂ ਹੁਣ ਆਪਾਂ ਨੂੰ 8 ਰੋਟੀਆਂ ਦੀ ਭੁੱਖ ਹੈ
ਹੂੰ।
ਤੇ ਇੱਕ ਦੋ ਤੇ ਮਿਲ ਜਾਣਗੀਆਂ, ਪਰ ਉਹ 5-6 ਆਪਾਂ ਨੂੰ ਹੋਰ ਪਾਸਿਓਂ ਵੀ ਕਰਨੀਆਂ ਪੈਣਗੀਆਂ ਕਿ ਕੁਝ ਕੇਂਦਰ ਦੇਵੇ ਤੇ ਕੁਝ ਜਿੱਦਾਂ ਸਬਸਿਡੀ ਰਿਫਾਰਮਸ ਫਿਰ ਤੁਹਾਨੂੰ ਉਹ ਕਰਨੇ ਪੈਣਗੇ।
ਬਿਲਕੁਲ। ਜੀ, ਕਰਨੀਆਂ ਪੈਣੀਆਂ, ਬਿਲਕੁਲ। ਹੂੰ। ਹੂੰ। ਜੀ ਜੀ।
ਪਰ ਇਹ ਚੀਜ਼ਾਂ ਸਿਆਸੀ ਤੌਰ ਤੇ ਕਹਿ ਲਓ ਕਿ ਜਦੋਂ ਮਜਬੂਰੀਆਂ ਬਣ ਜਾਂਦੀਆਂ, ਉਦੋਂ ਇਹ ਫੈਸਲੇ ਨਹੀਂ ਲੈ ਸਕਦੇ।
ਜੀ।
ਫੈਸਲਾ ਜਿਸ ਦਿਨ ਪੰਜਾਬ ਦੇ ਕਹਿ ਲਓ ਕਿ ਵਡੇਰੇ ਹਿੱਤਾਂ ਵਾਸਤੇ ਕੋਈ ਲਵੇਗਾ ਨਾ, ਉਹ ਉਮੀਦ ਲਾ ਕੇ ਆਊਗਾ ਕਿ ਮੈਂ ਦੂਜੀ ਵਾਰ ਬਣਨਾ ਕਿ ਨਹੀਂ ਬਣਨਾ, ਦਫਾ ਹੋਵੇ, ਮੈਂ ਇੱਕ ਵਾਰੀ ਇੱਥੇ ਬਚਾਉਣਾ ਹੈ ਪੰਜਾਬ ਨੂੰ।
ਜੀ। ਬਿਲਕੁਲ ਬਿਲਕੁਲ। ਜੀ, ਰਜੀਵ ਜੀ ਕਹਿ ਰਹੇ ਨੇ ਕਿ ਸੈਂਟਰ 933 ਕਰੋੜ ਰੁਪਇਆ ਦੇ ਰਿਹਾ ਹੈਲਥ ਸਿਸਟਮ ਤੇ, ਪਰ ਉਹ ਕਹਿੰਦੇ ਆ ਕਿ ਆਮ ਆਦਮੀ ਜਿਹੜੇ ਕਲੀਨਿਕ ਵਗੈਰਾ ਉਹਨਾਂ ਤੋਂ ਫੋਟੋਆਂ ਵਗੈਰਾ ਹਟਾਓ। ਇਹ ਗੱਲ ਤੁਸੀਂ ਪਹਿਲਾਂ ਵੀ ਕਰੀ ਸੀ ਇੱਕ ਦਿਨ।
ਨਹੀਂ, ਉਹ ਟੋਟਲੀ ਆਪਾਂ ਇੱਥੇ ਸਾਰਾ ਸਰ ਅਸੀਂ ਫਿਗਰ ਸਾਰਾ ਰੱਖਿਆ ਹੋਇਆ ਕਿ RDF ਦਾ ਕਿੰਨਾ, NHM ਦਾ ਕਿੰਨਾ, ਸਰਬ ਸਿੱਖਿਆ ਅਭਿਆਨ ਦਾ ਕਿੰਨਾ, ਸਾਰੇ ਅਸੀਂ ਚਿਣ ਕੇ ਗਿਣ ਕੇ ਰੱਖ ਦਿੰਨੇ ਆ ਅਸੀਂ ਇੱਥੇ, ਠੀਕ ਹੈ ਨਾ ਸਰ।
ਜੀ। ਹੂੰ। ਜੀ ਜੀ। ਹੂੰ।
ਉਹ ਟੋਟਲ 10,000 ਕਰੋੜ ਤੋਂ ਉੱਤੇ ਦਾ ਬਣਦਾ ਹੈ।
ਜੀ।
ਤੇ ਅਸੀਂ ਇਹਨਾਂ ਨਿਕੰਮਿਆਂ ਨੂੰ ਵੀ ਬਥੇਰੀ ਵਾਰੀ ਕਿਹਾ ਕਿ ਨਾਂ 'ਚ ਕੀ ਰੱਖਿਆ। ਹੁਣ ਜਿਵੇਂ ਪ੍ਰਧਾਨ ਮੰਤਰੀ ਸ਼੍ਰੀ ਯੋਜਨਾ ਬਾਰੇ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਿਹਦੇ ਕਰਕੇ ਸਰਵ ਸਿੱਖਿਆ ਅਭਿਆਨ ਦਾ ਪੈਸਾ ਇਹਨਾਂ ਨੇ ਰੋਕ ਦਿੱਤਾ, ਪਰ ਉਹਦੇ ਤੇ ਹੁਣ ਸਹਿਮਤੀ ਬਣ ਗਈ ਆ।
ਹੂੰ। ਜੀ। ਬਿਲਕੁਲ।
ਹੁਣ ਸਹਿਮਤੀ ਬਣ ਗਈ, ਹੁਣ ਉਹ ਪੈਸਾ ਆ ਜਾਊਗਾ।
ਹੂੰ।
ਪਰ RDF ਦਾ ਪੈਸਾ ਕਿਉਂ ਰੋਕਿਆ ਕੇਂਦਰ ਨੇ?
ਜੀ ਜੀ।
ਉਹਦੇ 'ਚ ਤੇ ਨਹੀਂ ਨਾ ਅਸੀਂ ਨੁਕਸ ਕੱਢ ਦਿਆਂਗੇ ਇਹਦਾ।
ਬਿਲਕੁਲ।
ਠੀਕ ਹੈ, ਤੁਸੀਂ NHM ਦਾ ਕਹਿਤਾ, ਮੈਂ ਤੁਹਾਡੇ ਨਾਲ ਸਹਿਮਤ ਹਾਂ।
ਹੂੰ।
ਯਾਰ ਆਹੀ ਤੇ ਪ੍ਰੋਬਲਮ ਹੈ ਨਾ, ਜਿਹੜਾ ਤਾਂ bhagwant mann ਦੇ ਹੱਕ 'ਚ ਖਲੋਂਦਾ ਉਹਨੂੰ bhagwant mann ਦਾ ਝੂਠ ਵੀ ਜਿਹੜਾ ਉਹ ਕਹਿ ਲਓ ਕਿ ਹਾਂਜੀ ਬਿਲਕੁਲ ਸੱਚਾ ਲੱਗਦਾ ਹੈ, ਜਾਂ ਇੰਨਾ ਪਿਆਰਾ ਲੱਗਦਾ ਕਿ ਪੱਪੀਆਂ ਹੀ ਲਈ ਜਾਂਦਾ ਉਹਦੀਆਂ।
ਸੱਚਾ ਲੱਗਦਾ। ਹੂੰ। ਹੂੰ।
ਤੇ ਜਿਹੜਾ ਉਹਨੂੰ ਨਾ ਪਸੰਦ ਕਰਦਾ ਉਹ ਉਹਦੀ ਹਰੇਕ ਗੱਲ ਨਕਾਰ ਦਿੰਦਾ।
ਸਹੀ ਗੱਲ। ਜੀ। ਬਿਲਕੁਲ।
ਤੇ ਅਸੀਂ ਕਹਿ ਰਹੇ ਕਿ RDF ਦੇ ਨਾਲ ਖਲੋਗੇ ਕਿ ਨਹੀਂ ਖਲੋਗੇ? ਮੇਰਾ ਸਵਾਲ ਤੁਹਾਨੂੰ ਹੈ, ਕਮੈਂਟ ਕਰਨ ਵਾਲੇ ਨੂੰ, ਤੁਸੀਂ ਖਲੋਨੇ ਹੋ ਕਿ RDF ਦਾ ਪੈਸਾ ਕਿਉਂ ਨਾ ਰੱਖਿਆ?
ਹੂੰ। ਜੀ। ਬਿਲਕੁਲ। ਹੂੰ।
ਤੁਹਾਡੀਆਂ ਸ਼ਰਤਾਂ ਮੰਨ ਲਈਆਂ, ਸਭ ਕੁਝ ਕਰ ਲਿਆ। ਸੋ ਗੱਲ ਤੇ ਇਹ ਹੈ ਨਾ ਕਿ ਭਈ ਸਾਨੂੰ ਆਹੀ ਤੇ ਆਹੀ ਜਿਹੜਾ ਇੱਕ ਪਾਸੜ ਹੋਣ ਦਾ ਰੋਗ ਲੱਗਾ ਹੈ ਨਾ, ਇਹ ਰੋਗ ਮਿਟਾਉਣ ਦੀ ਜ਼ਰੂਰਤ ਹੈ।
ਜੀ। ਬਿਨਾਂ ਤਰਕ ਤੋਂ, ਬਿਨਾਂ ਸੋਚੇ ਸਮਝੇ, ਬਸ ਇੱਕ ਵਹਾਅ 'ਚ।
ਨਹੀਂ, ਉਹੀ ਗੱਲ ਹੈ ਕਿ ਹਾਂਜੀ ਇਹਨਾਂ ਨੇ ਆਮ ਆਦਮੀ ਕਲੀਨਿਕ ਦਾ ਪੈਸਾ ਰੋਕਿਆ, ਉੱਥੇ ਗਲਤ ਕਹਿ ਲਓ, ਪਰ RDF ਦਾ ਉੱਥੇ ਮੋਦੀ ਨੂੰ ਗਲਤ ਕਹੋ।
ਹੂੰ। ਜੀ। ਹੂੰ।
ਅਗਲਾ ਕਮੈਂਟ ਇਹੀ ਹੋਣਾ ਚਾਹੀਦਾ ਕਿ ਉੱਥੇ ਧੱਕਾ ਕਰ ਰਹੇ ਨੇ।
ਬਿਲਕੁਲ ਬਿਲਕੁਲ। ਜੀ ਜੀ। ਮਨੂ ਜੀ ਇੱਕ ਹੋਰ ਦੇ ਰਹੇ ਨੇ ਅਪਡੇਟ, ਕਹਿ ਰਹੇ ਨੇ ਕਿ ਕੱਲ੍ਹ ਕੋਈ ਡਰੱਗ ਇੰਸਪੈਕਟਰ ਫੜਿਆ ਗਿਆ, 4 ਕਰੋੜ ਬਲੈਕ ਮਨੀ ਉਹਦੇ ਵਿੱਚ 24 ਅਕਾਊਂਟਸ ਦੇ ਵਿੱਚ ਉਹਦੇ ਪੈਸੇ ਸੀਗੇ। ਜੀ ਮਿੰਟੂ ਜੀ,
ਪਤਾ ਨਹੀਂ ਜੀ, ਕੋਈ ਇੱਕ ਆ, ਕੋਈ ਇੱਕ ਫੜਿੰਦਾ ਮੈਨੂੰ ਜੀ ਇੱਥੇ ਤਾਂ ਪਤਾ ਨਹੀਂ ਗਿਣਤੀ ਕਿੰਨੀ।
ਰੋਜ਼ ਹੀ ਰੋਜ਼ ਹੀ ਕੋਈ ਨਾ ਕੋਈ ਮਸਲਾ ਆ ਰਿਹਾ ਹੁਣ ਤਾਂ।